ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਇੱਧਰ ਆਪਣੀ ਪਿੱਛੇ ਲਾਈ ਹੋਈ ਆ ਗੋਭੀ, ਤੇ ਗੋਭੀ ਦਾ ਥਾਂ ਕੋਈ ਬਹੁਤਾ ਜ਼ਿਆਦਾ ਨਹੀਂ ਹੈਗਾ, ਆਪਣਾ 3-4 ਵਿੱਘੇ ਥਾਂ ਲਾਇਆ ਹੋਇਆ ਤਕਰੀਬਨ। ਤੇ ਬਾਕੀ ਆਪਣੇ ਕੱਦੂ ਲੱਗਿਆ ਹੈ ਜੀ, ਤੇ ਤਕਰੀਬਨ ਇਹੋ ਜਿਹੇ ਫੁੱਲ ਬਹੁਤ ਲੱਗੇ ਹੋਏ ਨੇ ਕੱਦੂ ਵਾਲੇ। ਬਾਕੀ ਜਿੱਦਣ ਹੁਣ ਇਹ ਬੜੇ ਹੋ ਗਏ, ਉਦਣ ਡਿਟੇਲ 'ਚ ਇਹਦਾ ਫੁੱਲ ਬਲੌਗ ਪਾਵਾਂਗੇ। ਤੇ ਅੱਜ ਦਾ ਬਲੌਗ ਆਪਣਾ ਮੇਨ ਗੋਭੀ ਤੇ ਆ, ਤੇ ਬਲੌਗ ਫੁੱਲ ਜ਼ਰੂਰ ਦੇਖਿਓ। ਤੇ ਬਾਕੀ ਜੇ ਜਾਣਕਾਰੀ ਵਧੀਆ ਲੱਗਦੀ ਹੁੰਦੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਵੀ ਆਪਾਂ 3-4 ਵਿੱਘੇ ਸਬਜ਼ੀ ਤਾਂ ਹੀ ਲਾਈ ਆ, ਗੋਭੀ ਤਾਂ ਹੀ ਲਾਈ ਆ, ਕਿਉਂਕਿ ਬਾਹਲੀ ਸਬਜ਼ੀ ਆਪਾਂ ਲਾਉਂਦੇ ਨਹੀਂ ਹੁੰਦੇ, ਟੁੱਟਵੀਂ ਸਬਜ਼ੀ ਲਾਉਂਦੇ ਹੁੰਦੇ ਆ ਸਾਰੀ ਹੀ। ਜਿੰਨੀ ਵੀ ਕੋਸ਼ਿਸ਼ ਕਰੀਏ ਵੀ 2-2 3-3 ਵਿੱਘੇ, ਜਿਵੇਂ ਹੁਣ ਉਹ ਸਾਹਮਣੇ ਉੱਧਰ ਆਪਣੀ ਖੀਰਾ ਵਗੈਰਾ, ਕਰੇਲਾ, ਕੱਦੂ ਵਗੈਰਾ ਲਾਇਆ ਹੋਇਆ, ਤਾਂ ਕਰਕੇ ਥੋੜ੍ਹੀ ਥੋੜ੍ਹੀ ਲਾਉਂਦੇ ਹੁੰਦੇ ਆ। ਵੀ ਜੇ ਬਾਈ ਚਾਂਸ ਰੇਟ ਜਿਵੇਂ ਹੁਣ ਮੰਦਾ ਆ ਗਿਆ ਗੋਭੀ ਦਾ, 2-3 ਰੁਪਏ ਕਿੱਲੋ ਵਿਕਦੀ ਆ, ਵੀ ਜੇ ਬਹੁਤਾ ਜ਼ਿਆਦਾ ਮੰਦਾ ਆ ਜੇ ਤਾਂ ਆਪਾਂ ਨੂੰ ਬਹੁਤਾ ਜ਼ਿਆਦਾ ਘਾਟਾ ਵੀ ਨਾ ਪਵੇ ਫੇਰ, ਕਿਉਂਕਿ ਜੇ ਜ਼ਿਆਦਾ ਸਬਜ਼ੀ ਆਪਾਂ ਇੱਕੋ ਤਰ੍ਹਾਂ ਦੀ ਲਾ ਲੈਂਦੇ ਆ, ਫਿਰ ਜਿਵੇਂ ਹੁਣ ਗੋਭੀ ਆਪਣੀ 2-3 ਰੁਪਏ, 1.5 ਰੁਪਏ ਵਿਕਦੀ ਆ, ਜੇ ਹੁਣ ਆਪਣੀ ਇਹੀ ਸਬਜ਼ੀ ਜ਼ਿਆਦਾ ਲੱਗੀ ਹੋਵੇ ਫਿਰ ਟੋਟਲੀ ਲਾਸ ਆ, ਫਿਰ ਸਾਰਾ ਆਪਾਂ ਨੂੰ ਘਾਟਾ ਹੀ ਘਾਟਾ, ਬਚਣ ਨੂੰ ਤਾਂ ਕੁਛ ਹੁੰਦਾ ਹੀ ਨਹੀਂ ਫਿਰ, ਕਿਉਂਕਿ ਸਬਜ਼ੀ ਦਾ ਕੰਮ ਇਹੋ ਜਿਹਾ, ਇਹ ਨਹੀਂ ਪਤਾ ਕਦੋਂ ਚੰਗੀ ਆ ਜੇ, ਕਦੋਂ ਮੰਦੀ ਆ ਜੇ। ਤਾਂ ਕਰਕੇ ਆਪਾਂ ਥੋੜ੍ਹੀ ਥੋੜ੍ਹੀ ਲਾਉਂਦੇ ਹੁੰਦੇ ਹਾਂ ਸਾਰੀ। ਹੁਣ ਇਹ ਵੀ ਆਪਾਂ 4 ਵਿੱਘੇ ਥਾਂ ਲਾਇਆ ਤਕਰੀਬਨ ਗੋਭੀ ਦਾ, 3-4 ਵਿੱਘੇ। ਇਹ ਵੀ ਹੁਣ ਆਪਾਂ ਇਹ ਤਾਂ ਹੀ ਆਪਾਂ ਜ਼ਿਆਦਾ ਨਹੀਂ ਲਾਈ, ਲਾਉਣ ਨੂੰ ਤਾਂ ਹੁਣ ਆਪਾਂ ਉੱਧਰ ਤੱਕ ਧੁਰ ਤੱਕ ਲਾ ਸਕਦੇ ਸੀ, ਕਿਉਂਕਿ ਇਹਦਾ ਪਤਾ ਹੀ ਹੁੰਦਾ ਸਬਜ਼ੀ ਦਾ। ਹੁਣ ਜਿੱਦਣ ਦੇ ਸਬਜ਼ੀ 'ਚ ਪਏ ਆ, ਵੀ ਇਹ ਨਹੀਂ ਪਤਾ ਕਦੋਂ ਚੰਗੀ ਆ ਜੇ, ਕਦੋਂ ਮੰਦੀ ਆ ਜੇ। ਹੁਣ ਫੁੱਲ ਤਕਰੀਬਨ ਤਿਆਰ ਆ, ਵਧੀਆ ਫੁੱਲ ਬਣ ਗਿਆ ਆ। ਦੇਖੋ, 5-7 ਦਿਨਾਂ ਤੱਕ ਉਮੀਦ ਆ ਵੀ ਆਪਣੀ ਤੁੜਾਈ ਸਟਾਰਟ ਹੋ ਜੂਗੀ ਗੋਭੀ ਦੀ। ਤਾਂ ਕਰਕੇ ਹੁਣ ਆਪਾਂ ਕੋਸ਼ਿਸ਼ ਕਰਾਂਗੇ ਵੀ ਇਹਨੂੰ ਆਪ ਵੇਚ ਸਕੀਏ, ਜਿੰਨੀ ਕੁ ਵਿਕਦੀ ਆ, ਜਿੰਨੀ ਕੁ ਵਿਕੂਗੀ ਆਪ ਵੇਚਾਂਗੇ, ਜਿੰਨੀ ਕੁ ਨਹੀਂ ਵਿਕੂਗੀ ਉਹ ਆਪਾਂ ਮੰਡੀ 'ਚ ਕਰਾਂਗੇ, ਇਹਦਾ ਮੰਡੀ 'ਚ ਵੇਚਿਆ ਕਰਾਂਗੇ। ਮੰਡੀ 'ਚ ਵੇਚੀ ਦਾ ਤਾਂ ਕੋਈ ਫਾਇਦਾ ਹੈ ਨਹੀਂ, ਕਿਉਂਕਿ ਇਹਨੇ ਸਾਰੀ ਨੇ ਜਿੰਨਾ ਆਪਣਾ ਥਾਂ ਲਾਇਆ ਆ, ਜੇ ਆਪਾਂ ਟੋਟਲੀ ਮੰਡੀ 'ਚ ਵੀ ਵੇਚ ਦਾਂਗੇ ਤਾਂ ਇਹਨੇ 10,000 ਦੀ ਵੀ ਨਹੀਂ ਹੋਣੀ, ਇਹ 10,000 ਤਾਂ ਇਹਦੇ 'ਤੇ ਆਪਣਾ ਖਰਚਾ ਆਇਆ ਹੋਇਆ। ਤਾਂ ਕਰਕੇ ਲਵਾਈ ਨਾਲੋਂ ਜ਼ਿਆਦਾ ਤਾਂ ਜਿੰਨੀ ਲਵਾਈ ਪੈ ਗਈ ਉਨੇ ਦੀ ਆਪਾਂ ਨੂੰ ਇਹ 'ਚ ਬੱਚਤ ਨਹੀਂ ਹੋਣੀ ਹੈਗੀ। ਗੋਭੀ ਦੀ ਪਨੀਰੀ ਕਿਉਂਕਿ ਮਹਿੰਗੀ ਆਉਂਦੀ ਆ, ਆਪਾਂ ਤਿਆਰ ਆਪ ਕਰਦੇ ਨਹੀਂ ਹਲੇ, ਅਗਲੇ ਸਾਲ ਆਪਾਂ ਆਪ ਤਿਆਰ ਕਰਾਂਗੇ, ਕੋਸ਼ਿਸ਼ ਕਰਾਂਗੇ ਵੀ ਆਪ ਤਿਆਰ ਕਰਕੇ ਲਾਈਏ, ਕਿਉਂਕਿ ਥੋੜ੍ਹਾ ਥਾਂ ਲਾਉਣ ਕਰਕੇ ਐਟ ਆ ਟਾਈਮ ਆਪਣੀ ਰਾਏ ਬਣ ਗਈ ਤੀ ਵੀ ਗੋਭੀ ਲਾਉਣੀ ਆ, ਤਾਂ ਕਰਕੇ ਆਪਾਂ ਨਹੀਂ ਐਤਕੀ ਵੀ ਆਪਾਂ ਆਪ ਤਿਆਰ ਕਰਨੀ ਸੀਗੀ ਪਨੀਰੀ, ਕੋਈ ਬਹੁਤੀ ਵੱਡੀ ਗੱਲ ਤਾਂ ਹੁੰਦੀ ਨਹੀਂ ਹੈਗੀ। ਤੇ ਇੱਧਰ ਲਾਈ ਆ ਆਪਣੀ, ਇਹ ਵਿੱਚ ਵਿੱਚ ਬੂਟੇ ਹੈਗੇ ਨੇ ਗੱਠ ਗੋਭੀ ਦੇ, ਟਾਮਾ ਟੱਲਾ ਕੋਈ ਕੋਈ ਬੂਟਾ, ਜਿਵੇਂ ਉਹ ਸਾਨੂੰ ਸਾਹਮਣੇ ਦੀਂਹਦੇ ਨੇ ਬੜੇ ਹੋਏ, ਇਹ ਬੂਟੇ ਵਿੱਚ ਪਨੀਰੀ ਦੇ ਰਲੇ ਹੋਏ ਸੀਗੇ, ਉਹ ਜਿਵੇਂ ਲੱਗ ਗਏ ਵਿੱਚ ਹੀ ਲਾਤੇ ਆਪਾਂ। ਤਾਂ ਕਰਕੇ ਗਡਾਈ ਇਹਦੀ ਇੱਕ ਹੋਈ ਸੀਗੀ ਆਪਣੀ, ਬਾਹਲੀ ਜ਼ਿਆਦਾ ਗਡਾਈਆਂ ਨਹੀਂ ਹੋਈਆਂ ਹੈਗੀਆਂ, ਸਿਰਫ ਇੱਕ ਗਡਾਈ ਦੇ ਨਾਲ ਹੀ ਇੰਨੀ ਸੋਹਣੀ ਹੋ ਗਈ, ਦੂਜੀ ਗਡਾਈ ਦੀ ਲੋੜ ਹੀ ਨਹੀਂ ਪਈ। ਉਦੋਂ ਬਾਅਦ ਮੀਂਹ ਬਹੁਤ ਪੈ ਗਏ, ਤਕਰੀਬਨ 3 ਮੀਂਹ ਪੈ ਗਏ, ਤੇ ਹਾਲੇ ਤੱਕ ਵੀ ਗਿੱਲਾ ਪਿਆ ਥੱਲੋਂ। ਹੁਣ ਰੱਬ ਸੁੱਖ ਰੱਖੇ, ਹੁਣ ਨਾ ਕੋਈ ਮੀਂਹ ਪਾਵੇ, ਜਿਵੇਂ ਅੱਜ ਧੁੱਪਾਂ ਵਧੀਆ ਲੱਗਦੀਆਂ ਨੇ, ਜੇ ਮੀਂਹ ਪੈਂਦਾ ਫਿਰ ਨੁਕਸਾਨ ਆ, ਫਿਰ ਕੰਮ ਕਰਨਾ ਔਖਾ ਹੋ ਜਾਂਦਾ ਗਿੱਲੇ 'ਚ।
ਜਿਵੇਂ ਹੁਣ ਇਹਦੀ ਤੜਾਈ ਸਟਾਰਟ ਹੋ ਜਾਣੀ ਆ, ਫਿਰ ਆਪਾਂ ਨੂੰ ਵੱਢਣੀ ਕਰਨੀ ਔਖੀ ਹੋ ਜਾਣੀ ਆ ਗਿੱਲੇ 'ਚ। ਵੈਰਾਈਟੀ ਹੈ ਬਹੁਤ ਵਧੀਆ, ਤਕਰੀਬਨ ਆਪਾਂ ਹਰੇਕ ਸਾਲ ਲਾਉਂਦੇ ਆ ਇਹੀ ਵੈਰਾਈਟੀ ਅਤੇ ਫੁੱਲ ਬਹੁਤ ਸੋਹਣਾ ਬਣਦਾ, ਉਦੋਂ ਤੱਕ ਫੁੱਲ ਬਾਹਰ ਨਹੀਂ ਨਿਕਲਦਾ ਜਿੰਨਾ ਟਾਈਮ ਫੁੱਲ ਵਧੀਆ ਸਾਈਜ਼ ਤਿਆਰ ਨਹੀਂ ਕਰਦਾ। ਦੇਖੋ ਜਿਵੇਂ ਤਿਆਰ ਹੋਇਆ। ਅਤੇ ਤਕਰੀਬਨ ਕੋਸ਼ਿਸ਼ ਕਰੀਦੀ ਆ ਵੀ ਥੋੜ੍ਹੀ ਤੋਂ ਥੋੜ੍ਹੀ ਲਾਈਏ ਆਪਾਂ, ਜਿੰਨੀ ਕੁ ਆਪਦੇ ਹੱਥੀਂ ਆਪਾਂ ਕਰ ਸਕੀਏ, ਆਪ ਤੋੜ ਸਕੀਏ, ਆਪ ਵੱਢ ਕੇ ਲਿਫਾਫੇ ਭਰ ਸਕੀਏ, ਆਪ ਹੀ ਵੇਚ ਕੇ ਆ ਸਕੀਏ, ਕਿਉਂਕਿ ਜ਼ਿਆਦਾ ਲਾਲਚ ਕਰਿਆ ਫਿਰ ਕੰਮ ਖਰਾਬ ਹੋ ਜਾਂਦਾ। ਜਿਵੇਂ ਹੁਣ ਮੰਦੀ ਆ ਗਈ, ਜੇ ਇਹੀ ਆਪਣਾ ਥੋਂ ਜ਼ਿਆਦਾ ਲਾਇਆ ਹੁੰਦਾ ਫਿਰ ਘਾਟਾ ਬਹੁਤ ਜ਼ਿਆਦਾ ਝੱਲਣਾ ਔਖਾ ਹੋ ਜਾਂਦਾ, ਕਿਉਂਕਿ ਆਪਣੇ ਨਾਲ ਜਿੰਨੀ ਵਾਰੀ ਵੀ ਆਪਾਂ ਵੇਚੀ ਆ, ਆਪਾਂ ਦੇਖਿਆ ਹੀ ਆ ਵੀ ਚੰਗਾ ਤਾਂ ਕਦੇ ਹੀ ਆਉਂਦਾ, ਕਿਸੇ ਸਾਲ ਹੀ ਚੰਗਾ ਰੇਟ ਆਉਂਦਾ, ਨਹੀਂ ਤਾਂ ਤਕਰੀਬਨ ਹਰੇਕ ਸਾਲ ਮੰਦੀ ਹੁੰਦੀ ਆ। ਗੋਭੀ ਵੀ ਅਤੇ ਬਾਕੀ ਫਸਲਾਂ ਦਾ ਵੀ ਇਹੀ ਕੰਮ ਆ, ਪਹਿਲੀਆਂ 2, 4, 5, 7 ਤੜਾਈਆਂ ਵਧੀਆ ਰੇਟ 'ਚ ਆਉਂਦੀਆਂ ਨੇ, ਮਗਰੋਂ ਫਿਰ ਉਹੀ ਕੰਮ ਹੋ ਜਾਂਦਾ, ਕਈ ਵਾਰੀ 5 ਰੁਪਈਏ 7 ਰੁਪਈਏ ਕਿੱਲੋ ਵੇਚਣ ਵਾਲਾ। ਤਾਂ ਕਰਕੇ ਆਪਾਂ ਬਹੁਤਾ ਜ਼ਿਆਦਾ ਪੰਗਾ ਨਹੀਂ ਲੈਂਦੇ ਹੈਗੇ, ਵੀ ਜਿੰਨਾ ਕੁ ਬਸ ਕੋਸ਼ਿਸ਼ ਕਰਦੇ ਹਾਂ ਵੀ ਜਿੰਨਾ ਕੁ ਆਪਦੇ ਲਿਮਟ 'ਚ ਆਪ ਕਰ ਸਕੀਏ ਅਤੇ ਜਿੰਨਾ ਕੁ ਆਪਦਾ ਝੱਲ ਸਕੀਏ, ਉਨਾ ਕੁ ਪੰਗਾ ਲਈਦਾ। ਇਹ ਨਹੀਂ ਹੈਗਾ ਵੀ ਜੇ ਆਪਣੇ ਕੋਲ ਥਾਂ ਹੈਗਾ, ਵੀ ਜੇ ਘਰ ਦੀ ਖੇਤੀ ਆ ਤਾਂ ਜਿੰਨਾ ਹੈਗਾ ਥਾਂ ਸਾਰੇ ਹੀ ਲਾ ਲਓ ਚੱਕ ਕੇ, ਵੀ ਆਪਾਂ ਬਹੁਤੇ ਵੱਡੇ ਲੈਵਲ ਦਾ ਕਹਿਣ ਤੋਂ ਮਤਲਬ ਕੰਮ ਕਰਕੇ ਰਾਜੀ ਨਹੀਂ, ਫਿਰ ਉਹਦੇ ਵਿੱਚ ਘਾਟਾ ਪੈਣ 'ਚ ਔਖਾ ਹੋ ਜਾਂਦਾ। ਅਤੇ ਤਕਰੀਬਨ ਹੁਣ ਇਹਦਾ ਵੀ ਹੁਣ ਐਂ ਆ ਗੋਭੀ ਦਾ, ਹੁਣ ਤੱਕ ਤਾਂ ਰੇਟ ਵਧੀਆ ਰਿਹਾ, ਹੁਣ ਜਾ ਕੇ ਮੰਦੀ ਹੋ ਗਈ ਇੱਕੋ ਦਮ। ਹੁਣ ਜਾ ਕੇ ਤਕਰੀਬਨ 2 ਰੁਪਈਏ 3 ਰੁਪਈਏ ਕਿੱਲੋ ਵਿਕਦੀ ਆ। ਪਹਿਲਾਂ ਕਿੱਥੇ ਇਹੀ 30-35 ਰੁਪਈਏ ਵਿਕਦੀ ਰਹੀ ਆ ਪਿਛਲੇ ਮਹੀਨੇ ਤੱਕ। ਤਾਂ ਕਰਕੇ ਹੁਣ ਇਹਦੇ 'ਚ ਆਪਾਂ ਸਪਰੇਅ ਸਪਰੂ ਆਪਾਂ ਇਹਦੇ 'ਤੇ ਕੋਈ ਨਹੀਂ ਕਰੀ ਹੈਗੀ, ਸਿਰਫ ਕੈਲਸ਼ੀਅਮ ਦੀ ਸਪਰੇਅ ਕਰੀ ਆ ਇੱਕ, ਹੋਰ ਆਪਾਂ ਇਹਦੇ 'ਤੇ ਕੋਈ ਗਰੋਥ ਪ੍ਰਮੋਟਰ ਜਾਂ ਕੁਛ ਨਹੀਂ ਕਰਿਆ। ਫਿਰ ਵੀ ਦੇਖੋ ਕੱਦ ਕਾਠ ਸਾਈਜ਼ ਪੂਰਾ ਵਧੀਆ ਪੱਤਿਆਂ ਦਾ ਤਕਰੀਬਨ, ਦੇਖੋ ਇੱਥੋਂ ਪਤਾ ਲੱਗ ਜੂਗਾ, ਪੂਰੀ ਵਧੀਆ ਖੜੀ ਆ, ਗੁੰਦਮੇ ਫੁੱਲ ਨੇ ਐਨ ਪੂਰੇ। ਬਾਕੀ ਚਲੋ ਗਰੋਥ ਪ੍ਰਮੋਟਰ ਵਗੈਰਾ ਤਾਂ ਮੈਂ ਤਾਂ ਵੈਸੇ ਵੀ ਨਹੀਂ ਕਰਦਾ ਹੁੰਦਾ ਗੋਭੀ ਤੇ, ਐਵੇਂ ਵਧੀਆ ਫੁੱਲ ਸਾਈਜ਼ ਵਗੈਰਾ ਵਧੀਆ ਬਣ ਜਾਂਦਾ ਆਪਦੇ ਆਪ ਹੀ ਆਟੋਮੈਟਿਕਲੀ। ਯੂਰੀਆ ਯਾਰੀਆ ਵਗੈਰਾ ਪਾਉਣਾ ਪੈਂਦਾ ਜਿਹੜਾ, ਉਹ 2-3 ਯੂਰੀਏ ਪਾ ਦਿੰਦੇ ਨੇ। ਅਤੇ ਬਾਕੀ ਪਾਣੀ ਪੂਣੀ ਲਾਉਣ ਦੀ ਐਤਕੀ ਸਿਆਲ ਕਰਕੇ ਲੋੜ ਨਹੀਂ ਪਈ ਹੈਗੀ ਕੋਈ ਵੀ, ਮੀਂਹਾਂ ਨਾਲ ਹੀ ਆਪਦਾ 2-3 ਮੀਂਹ ਪੈ ਗਏ ਜਿਹੜੇ, ਉਹਦੇ ਨਾਲ ਹੀ ਸਲਾਬ ਹਾਲੇ ਤੱਕ ਵਧੀਆ ਪਈ ਆ ਤਕਰੀਬਨ। ਨਹੀਂ ਤਾਂ ਹੁਣ ਨੂੰ ਜੇ ਆਪਾਂ ਮੰਨੀਏ ਜਿੱਦਣ ਦੀ ਲਾਈ ਹੋਈ ਆ, ਹੁਣ ਤਾਂ 2 ਪਾਣੀ ਲੱਗ ਜਾਂਦੇ ਜੇ ਆਪਾਂ ਧੁੱਪ ਵਗੈਰਾ ਜਿਵੇਂ ਹੁਣ ਪੈਂਦੀਆਂ ਨੇ, ਹੁਣ ਧੁੱਪਾਂ ਵਗੈਰਾ 'ਚ ਹੁਣ ਇਹਨੂੰ ਪਾਣੀ ਲਾਵਾਂਗੇ ਇੱਕ ਅੱਧਾ, ਉਹ ਵੀ ਹਾਲੇ ਨਹੀਂ, ਤਕਰੀਬਨ 20-22 ਦਿਨਾਂ ਤੱਕ ਲੱਗੂਗਾ ਪਹਿਲਾ ਪਾਣੀ। ਨਹੀਂ ਇਹਨੂੰ ਜਿੱਦਣ ਦੀ ਲਾਈ ਆਪਾਂ ਕੋਈ ਪਾਣੀ ਨਹੀਂ ਲਾਇਆ ਹੈਗਾ।